ਤਾਂ ਅਸੀਂ punjab ਦੇ ਵਿੱਚ ਆਲਮੋਸਟ ਹਰ ਮੇਨ ਸਿਟੀ ਦੇ ਵਿੱਚ ਕਰ ਰਹੇ ਹਾਂ ਇਹਨਾਂ ਦੀ ਸਕਰੀਨਿੰਗ। ਸਾਡਾ ਸਕਰੀਨਿੰਗ ਕਰਨ ਦਾ ਸਭ ਤੋਂ ਮੇਨ ਮਕਸਦ ਇਹ ਆ ਵੀ ਤੁਸੀਂ ਆਓ, ਸਾਡੀ ਮੀਡੀਆ ਆਵੇ ਤੇ ਇਹ ਸਾਰਿਆਂ ਤੱਕ ਪਹੁੰਚੇ। ਇਹਦਾ ਹੁਣ ਬਹੁਤ ਪੁੱਛਦੇ ਆ ਕਿ ਸਿੱਖੀ ਦੇ ਨਾਲ ਕੀ ਇਹਦਾ ਲੈਣਾ ਹੈ, ਵੀ ਤੁਸੀਂ ਹਮੇਸ਼ਾ ਉਹਨੂੰ ਕਿੱਦਾਂ ਪ੍ਰਮੋਟ ਕਰਦੇ ਹੋ ਇਸ ਮੂਵੀ ਨੂੰ ਸਿੱਖੀ ਦੇ ਨਾਂ ਤੇ।
ਵੀ ਬਲੀਵ, ਮੀ, ਪਾਲੀ ਜੀ, ਸਾਰਾ ਸਾਡੀ ਸਾਰੀ ਟੀਮ ਬਲੀਵ ਕਰਦੀ ਆ ਕਿ ਜਸਟ ਇੱਕ ਐਂਟਰਟੇਨਮੈਂਟ ਵਾਲੀ ਫ਼ਿਲਮ ਬਣਾਉਣੀ ਤਾਂ ਹਰ ਕੋਈ ਬਣਾ ਲੈਂਦਾ, ਪਰ ਜੇ ਐਂਟਰਟੇਨਮੈਂਟ ਦੇ ਨਾਲ ਨਾਲ ਅਸੀਂ ਕੋਈ ਮੈਸੇਜ ਵੀ ਦੇ ਸਕਦੇ ਹਾਂ, so there is nothing like it. So Gurmukh ਇੱਕ ਐਸੀ ਫ਼ਿਲਮ ਹੈ ਜਿਹੜੀ ਫੁੱਲ ਔਨ ਐਂਟਰਟੇਨ ਕਰ ਰਹੀ ਹੈ ਤੁਹਾਨੂੰ। ਪੂਰਾ ਡਰਾਮਾ ਹੈ, ਕਾਮੇਡੀ ਹੈ ਫ਼ਿਲਮ ਦੇ ਵਿੱਚ, ਐਕਸ਼ਨ ਹੈ, ਇਮੋਸ਼ਨਸ ਨੇ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਆਏ ਹੋ ਟਾਈਮ ਕੱਢ ਕੇ। ਤੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ, ਸਾਡੀ ਮੂਵੀ ਹੈ ਗੁਰਮੁਖ, ਉਹਦੀ ਸਕਰੀਨਿੰਗ ਦੇ ਲਈ। ਤਾਂ ਅਸੀਂ punjab ਦੇ ਵਿੱਚ ਆਲਮੋਸਟ ਹਰ ਮੇਨ ਸਿਟੀ ਦੇ ਵਿੱਚ ਕਰ ਰਹੇ ਹਾਂ ਇਹਨਾਂ ਦੀ ਸਕਰੀਨਿੰਗ। ਵੈਸੇ ਮੂਵੀ ਰਿਲੀਜ਼ ਹੋ ਰਹੀ ਹੈ ਕੇਬਲ 1 ਤੇ, ਤੇ ਸੁਮੀਤ ਜੀ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਹੈ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਸਾਡੇ ਸਕਰੀਨਿੰਗ ਕਰਨ ਦਾ ਸਭ ਤੋਂ ਮੇਨ ਮਕਸਦ ਇਹ ਆ ਵੀ ਤੁਸੀਂ ਆਓ, ਸਾਡੀ ਮੀਡੀਆ ਆਵੇ ਤੇ ਇਹ ਸਾਰਿਆਂ ਤੱਕ ਪਹੁੰਚੇ ਕਿ ਇਹ ਕੇਬਲ 1 ਤੇ ਰਿਲੀਜ਼ ਹੋ ਰਹੀ ਹੈ ਤੇ ਸਾਰੇ ਘਰ ਦੇ ਵਿੱਚ ਬਹਿ ਕੇ ਕੇਬਲ 1 ਤੇ ਦੇਖ ਸਕਦੇ ਆ। ਮੈਂ ਸਾਰਾ ਗੁਰਪਾਲ, ਮੈਂ ਕੁਲਜਿੰਦਰ ਸਿੱਧੂ is there, ਪਾਲੀ ਭੁਪਿੰਦਰ ਜੀ, ਉਹਨਾਂ ਨੇ ਮੂਵੀ ਲਿਖੀ ਵੀ ਹੈ ਤੇ ਡਾਇਰੈਕਟ ਵੀ ਕੀਤੀ ਹੈ। ਕੁਲਜਿੰਦਰ ਜੀ ਜੋ ਕਿ ਮੇਨ ਗੁਰਮੁਖ ਦਾ ਕਿਰਦਾਰ ਉਹਨਾਂ ਨੇ ਅਦਾ ਕੀਤਾ ਹੈ ਤੇ ਉਹਨਾਂ ਦੇ ਨਾਲ ਮੈਂ ਉਹਨਾਂ ਦੀ ਵਾਈਫ ਸੀਰਤ ਪਲੇ ਕਰ ਰਹੀ ਹਾਂ। ਸੋ ਜੇ ਇਹ ਜਿਹੜੀ ਮੂਵੀ ਆ, ਇਹਦਾ ਹੁਣ ਬਹੁਤ ਪੁੱਛਦੇ ਆ ਕਿ ਸਿੱਖੀ ਦੇ ਨਾਲ ਕੀ ਇਹਦਾ ਲੈਣਾ ਹੈ, ਵੀ ਤੁਸੀਂ ਹਮੇਸ਼ਾ ਉਹਨੂੰ ਕਿੱਦਾਂ ਪ੍ਰਮੋਟ ਕਰਦੇ ਹੋ ਇਸ ਮੂਵੀ ਨੂੰ ਸਿੱਖੀ ਦੇ ਨਾਂ ਤੇ। ਮੈਨੂੰ ਲੱਗਦਾ ਹੈ ਗੁਰਮੁਖ ਜੋ ਕਿ ਇੱਕ ਸਿੱਖ ਬੰਦਾ ਹੈ, ਉਹ ਇੱਧਰ ਆਈ ਗਏ ਨੇ ਤੇ I think Kuljinder ਜੀ ਤੋਂ ਹੀ ਤੁਸੀਂ ਉਹਨਾਂ ਦੇ ਕੈਰੈਕਟਰ ਬਾਰੇ ਪੁੱਛੋ, ਹਨਾ? ਤੇ
ਹਾਂ, ਦੇਖੋ ਤੁਸੀਂ ਹਾਫ ਤੱਕ ਮੂਵੀ ਆਪਾਂ ਦੇਖ ਚੁੱਕੇ ਹਾਂ। ਸੋ ਮੂਵੀ ਤਾਂ ਕਮਾਲ ਕਰਨ ਵਾਲੀ ਆ। ਤੁਸੀਂ ਜਦੋਂ ਸੈਕਿੰਡ ਹਾਫ ਵੀ ਦੇਖ ਲੋਗੇ ਤਾਂ ਮੂਵੀ ਦਾ ਜੋ ਅਸੀਂ ਚਾਹੁੰਦੇ ਸੀ ਮੈਸੇਜ ਕਨਵੇ ਕਰਨਾ, ਕਿਉਂਕਿ ਸਿਨੇਮਾ ਜਿਹੜਾ ਆਰਟ ਹੈ, ਸਿਨੇਮੈਟਿਕ ਆਰਟ, ਉਹਦੇ ਵਿੱਚ ਵੀ ਬਲੀਵ, ਮੀ, ਪਾਲੀ ਜੀ, ਸਾਰਾ ਸਾਡੀ ਸਾਰੀ ਟੀਮ ਬਲੀਵ ਕਰਦੀ ਆ ਕਿ ਜਸਟ ਇੱਕ ਐਂਟਰਟੇਨਮੈਂਟ ਵਾਲੀ ਫ਼ਿਲਮ ਬਣਾਉਣੀ ਤਾਂ ਹਰ ਕੋਈ ਬਣਾ ਲੈਂਦਾ, ਪਰ ਜੇ ਐਂਟਰਟੇਨਮੈਂਟ ਦੇ ਨਾਲ ਨਾਲ ਅਸੀਂ ਕੋਈ ਮੈਸੇਜ ਵੀ ਦੇ ਸਕਦੇ ਹਾਂ, so there is nothing like it. So Gurmukh ਇੱਕ ਐਸੀ ਫ਼ਿਲਮ ਹੈ ਜਿਹੜੀ ਫੁੱਲ ਔਨ ਐਂਟਰਟੇਨ ਕਰ ਰਹੀ ਹੈ ਤੁਹਾਨੂੰ। ਪੂਰਾ ਡਰਾਮਾ ਹੈ, ਕਾਮੇਡੀ ਹੈ ਫ਼ਿਲਮ ਦੇ ਵਿੱਚ, ਐਕਸ਼ਨ ਹੈ, ਇਮੋਸ਼ਨਸ ਨੇ, ਹਰ ਤਰੀਕੇ ਦੇ ਜਿਹੜੇ ਨੌ ਰਸ ਹੁੰਦੇ ਨੇ ਥੀਏਟਰ ਦੇ, ਸਿਨੇਮਾ ਦੇ, ਉਹ ਸਾਰੇ ਤੁਹਾਨੂੰ ਇਹਦੇ 'ਚ ਦੇਖਣ ਨੂੰ ਮਿਲਣਗੇ। ਨਾਲ ਦੀ ਨਾਲ ਇੱਕ ਬਹੁਤ ਖੂਬਸੂਰਤ ਮੈਸੇਜ ਆਪਾਂ ਇਹਦੇ 'ਚ ਦੇਣ ਜਾ ਰਹੇ ਹਾਂ। ਸੋ ਸਾਨੂੰ ਬੜਾ, ਐਟਲੀਸਟ ਮੈਨੂੰ ਬੜਾ ਮਾਣ ਦੀ ਗੱਲ ਹੈ, ਸਾਰਾ ਨੂੰ ਵੀ ਮੈਂ ਇਹਦੇ ਬਿਹਾਫ 'ਤੇ ਕਹਿ ਸਕਦਾ ਕਿ ਅਸੀਂ ਇਸ ਫ਼ਿਲਮ ਦਾ ਹਿੱਸਾ ਬਣੇ। So we are very happy and content. ਇਹ ਸਾਡੇ ਦੇਖੋ ਸੁਮਿਤ ਜੀ, ਸਾਡੇ ਪ੍ਰੋਡਿਊਸਰ ਸਾਹਿਬ ਸਾਗਾ ਦੇ ਜਿਹੜੇ, ਉਹਨਾਂ ਦਾ ਥਾਟ ਸੀਗਾ। ਸੋ ਸਾਨੂੰ ਇਹ ਬਹੁਤ ਵਧੀਆ ਥਾਟ ਲੱਗਾ ਕਿ ਜਦੋਂ ਵੀ ਇਹਦੀਆਂ ਸਕਰੀਨਿੰਗ ਜਿੱਥੇ ਵੀ ਹੋਣ, ਉੱਥੇ ਨਾਲ ਪੱਗਾਂ ਬੰਨ੍ਹੀਆਂ ਜਾਣ। ਜਿੰਨੇ ਵੀ ਇੱਥੇ ਆਡੀਅੰਸ ਵਿੱਚ ਵਲੰਟਰੀਲੀ ਪੱਗ ਬੰਨ੍ਹਣੀ ਚਾਹੁਣ, ਅੱਜ ਉਹ ਬੰਨ੍ਹੀਆਂ ਗਈਆਂ ਨੇ। ਪਹਿਲਾਂ ਅਸੀਂ ਟ੍ਰੇਲਰ ਲਾਂਚ 'ਤੇ ਵੀ ਇਹ ਸੇਮ ਇਵੈਂਟ ਕੀਤਾ ਸੀ। ਨਾਲ ਅਸੀਂ ਗੱਤਕੇ ਦਾ ਵੀ ਇੱਕ ਇਵੈਂਟ ਕਰਦੇ ਹਾਂ। ਅਗਲੀਆਂ ਸਕਰੀਨਿੰਗਸ ਜਿਹੜੀਆਂ ਸਾਡੀਆਂ ਹੋਣ ਜਾ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ, ਮੋਹਾਲੀ 'ਚ, ਜਮਨਾ ਨਗਰ, ਬੰਬੇ, ਦਿੱਲੀ, ਉਹ ਸਾਰੀਆਂ ਦੇ ਉੱਤੇ ਅਸੀਂ ਇਹ ਇਵੈਂਟ ਜਿਹੜੇ ਪਗੜੀ ਬੰਨ੍ਹਣ ਵਾਲਾ ਤੇ ਨਾਲ ਦੀ ਨਾਲ ਗੱਤਕਾ ਵਾਲਾ ਜਿਹੜਾ, ਉਹਨੂੰ ਅਸੀਂ ਕੈਰੀ ਔਨ ਕਰਾਂਗੇ।
ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ
ਮੈਨੂੰ ਬਿਲਕੁਲ ਲੱਗਦਾ ਹੈ, ਕਿਉਂਕਿ punjab ਦੇ ਵਿੱਚ ਮੈਨੂੰ ਐਜ਼ ਐਨ ਆਰਟਿਸਟ ਇੱਦਾਂ ਲੱਗਦਾ ਹੈ ਕਿ ਇੱਕ ਤਰੀਕੇ ਦੀ ਮੂਵੀਜ਼ ਦੇ ਪਿੱਛੇ ਲੋਕੀ ਪੈ ਜਾਂਦੇ ਨੇ। ਕਦੇ ਜੇ ਕਿਸੇ ਦਾ ਵਿਆਹ ਹੋ ਰਿਹਾ ਤਾਂ ਮੈਨੂੰ ਲੱਗਦਾ ਕਿਸੇ ਦਾ ਵਿਆਹ ਹੀ ਹੁੰਦਾ ਰਹਿੰਦਾ ਹੈ, ਲੜਾਈ ਹੋ ਰਹੀ ਤਾਂ ਲੜਾਈ ਹੁੰਦੀ ਰਹਿੰਦੀ ਹੈ। ਲੱਕੀ ਇਹ ਇਸ ਸਾਲ, ਲਾਸਟ ਈਅਰ 2024, ਮੈਨੂੰ ਲੱਗਦਾ 25 ਵੀ ਉੱਦਾਂ ਹੀ ਰਹੇਗਾ ਕਿ ਸਾਡੇ ਲਈ ਲੱਕੀ ਰਿਹਾ ਕਿ OTT platform ਨੇ ਇੱਦਾਂ ਦੀਆਂ ਮੂਵੀਜ਼ ਨੂੰ, ਇੱਦਾਂ ਦੇ ਆਰਟਿਸਟ ਨੂੰ, ਇੱਦਾਂ ਦੇ ਕਿਰਦਾਰ ਬਣਾਏ, ਕਿਰਦਾਰ ਬੇਸਡ ਮੂਵੀਜ਼ ਬਣਾਈਆਂ ਨੇ, ਸੋਸ਼ਲ ਸਟਿਗਮਾ 'ਤੇ ਮੂਵੀਜ਼ ਬਣੀਆਂ ਨੇ। ਸੋ I think ਇਹ ਸਾਡੇ ਲਈ ਬਹੁਤ ਐਜ਼ ਅ ਐਕਟਰ, ਐਕਟਰੈਸ ਸਾਡੇ ਲਈ ਬਹੁਤ ਚੰਗੀ ਗੱਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਹੋਰ ਹੋ ਰਹੀਆਂ ਨੇ ਅਤੇ ਅੱਗੇ ਵੀ ਕੇਬਲ ਵਨ ਹੋਵੇ ਜਾਂ ਕੋਈ ਹੋਰ OTT platform ਹੋਵੇ, ਉਹ ਸਾਡੇ ਲਈ ਸਪੈਕਟਰਮ ਵੱਡਾ ਕਰਦੇ ਨੇ ਐਕਟਿੰਗ ਦਾ ਅਤੇ ਲੋਕਾਂ ਲਈ ਵੀ ਇੱਕ ਐਕਟਿੰਗ ਦੇ ਪ੍ਰਤੀ ਸੋਚਣਾ ਕਿ ਐਕਟਿੰਗ ਐਕਚੁਅਲੀ ਕੀ ਹੈ ਅਤੇ ਕਿਹੜੇ ਕਿਹੜੇ ਫੀਲਡ ਦੇ ਵਿੱਚ ਆਪਾਂ ਉਹ ਜਿਹੜੇ ਨੇ ਨੋ ਰਸ ਦੀ ਗੱਲ ਕੀਤੀ, ਉਹ ਕਿਸ ਤਰੀਕੇ ਉਹ ਆਪਾਂ ਇਕੱਠੇ ਕਰ ਸਕਦੇ ਹਾਂ, ਹੈ ਨਾ, ਇੱਕ ਮੂਵੀ ਦੇ ਵਿੱਚ।
ਬਿਲਕੁਲ ਬਿਲਕੁਲ, not just Punjab, ਪੂਰਾ ਇੰਡੀਆ ਹੀ ਆ। ਜੋ ਮੂਵੀ ਦੇ ਵਿੱਚ ਦਿਖਾਇਆ, ਤੁਸੀਂ ਕਿਸੇ ਸੀਨ ਨੂੰ ਚੱਕ ਕੇ ਕਹਿ ਦਿਓ ਕਿ ਆਹ ਗਲਤ ਦਿਖਾਇਆ ਜੀ, ਇੱਦਾਂ ਤਾਂ ਹੁੰਦਾ ਨਹੀਂ। It's totally realistic film and reality base ਨੇ। ਸੋ ਮੈਂ ਤਾਂ ਬਹੁਤ thanks ਕਰਾਂਗਾ ਪਾਲੀ ਜੀ ਦਾ ਕਿ ਉਹਨਾਂ ਨੇ ਇੱਦਾਂ ਦਾ ਡੇਅਰਿੰਗ ਸਟੈਪ ਲਿਆ, ਇੱਦਾਂ ਦੀ ਸਕ੍ਰਿਪਟ ਲਿਖੀ, ਇੱਦਾਂ ਦੀ ਫਿਲਮ ਬਣਾਉਣ ਲਈ ਸਾਡੇ ਪ੍ਰੋਡਿਊਸਰ ਪਹਿਲਾਂ ਰਾਣਾ ਆਹਲੂਵਾਲੀਆ ਔਨ ਬੋਰਡ ਆਏ, ਫਿਰ ਨੀਟੂ ਜੀ ਔਨ ਬੋਰਡ ਆਏ, ਹੁਣ ਕੇਬਲ ਵਨ ਇਹਨੂੰ ਬਹੁਤ ਵੱਡੇ ਪਲੇਟਫਾਰਮ ਦੇ ਉੱਤੇ 9 ਲੈਂਗੁਏਜਸ ਵਿੱਚ ਰਿਲੀਜ਼ ਕਰ ਰਿਹਾ। ਸੋ ਮੈਨੂੰ ਲੱਗਦਾ ਇੱਦਾਂ ਦੀਆਂ ਜਦੋਂ ਮੂਵੀਜ਼ ਬਣਨਗੀਆਂ, ਜਦੋਂ ਅਸੀਂ ਸਮਾਜ ਦੀਆਂ ਕੁਰੀਤੀਆਂ ਨੂੰ ਅੱਗੇ ਲਿਆਵਾਂਗੇ, ਤਾਂ ਕਿਤੇ ਨਾ ਕਿਤੇ ਤਾਂ ਉਹਦਾ ਇੰਪੈਕਟ ਪੈਂਦਾ ਹੈ। ਸੋ ਕਤਰਾ ਕਤਰਾ ਕਰਕੇ ਹੀ ਸਮੁੰਦਰ ਭਰਦਾ ਹੈ ਤੇ ਅਸੀਂ ਸੋਚ ਰਹੇ ਹਾਂ ਕਿ ਇਹੋ ਜਿਹੀ ਮੂਵੀ ਸਾਡੀ ਪੋਜ਼ਿਟਿਵ ਕੰਟਰੀਬਿਊਟ ਕਰੂਗੀ ਕਿ ਸਮਾਜ 'ਚ ਕਿਤੇ ਨਾ ਕਿਤੇ ਸੁਧਾਰ ਆਵੇ।
ਬਿਲਕੁਲ, ਤੁਸੀਂ ਦੇਖੋ, ਇਹ ਤਾਂ ਨੈਸ਼ਨਲ ਇੰਟਰਨੈਸ਼ਨਲ ਨਿਊਜ਼ ਬਣੀ ਹੈ ਕਿ ਇੰਡੀਆ ਦੇ ਵਿੱਚ ਜੇ ਇਹ ਸਪੈਸ਼ਲੀ ਮੂਵੀ ਦਾ ਜਿਹੜਾ ਟੈਗ ਹੈ, ਆਈ ਵਿਟਨੈਸ ਤੇ ਮੂਵੀ ਹੈ, ਤੇ ਤੁਹਾਨੂੰ ਪਤਾ ਤੁਸੀਂ ਮੀਡੀਆ ਤੋਂ ਤਾਂ ਕਿੰਨੀ ਮੀਡੀਆ ਦੇ ਵਿੱਚ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਰੇਪ ਕੇਸ ਦੀਆਂ ਚੀਜ਼ਾਂ ਕਿੱਥੇ ਤੱਕ ਪਹੁੰਚਦੀਆਂ ਨੇ, ਇੰਟਰਨੈਸ਼ਨਲ ਏਜੰਡੇ BBC ਤੱਕ ਇੰਡੀਆ ਦੇ ਵਿੱਚ, ਜੋ ਕਿ ਬਹੁਤ ਹੀ ਅਨਫੋਰਚੂਨੇਟ ਚੀਜ਼ ਹੈ ਕਿ ਆਪਾਂ ਛਾਏ ਹੁੰਦੇ ਹਾਂ, ਹੈ ਨਾ। ਲਾਸਟ ਈਅਰ ਵੀ ਇੰਨੇ ਸਾਰੇ ਕੇਸਿਸ ਹੋਏ ਆ। ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਉਹਨਾਂ ਨੂੰ ਚੇਂਜ ਕਰ ਸਕਦੇ ਹਾਂ, ਕੁਛ ਕਰ ਸਕਦੇ ਹਾਂ, ਬਟ ਐਜ਼ ਐਨ ਐਂਟਰਟੇਨਮੈਂਟ ਸਾਡੀ ਜ਼ਿੰਮੇਵਾਰੀ ਹੈ ਜੇ ਇਸ ਚੀਜ਼ ਦੀ ਕਿ ਅਸੀਂ ਕੁਛ ਚੰਗਾ ਦਿਖਾ ਸਕਦੇ ਹਾਂ ਤੇ ਚੰਗੇ ਦੇ ਨਾਲ ਅਸੀਂ ਕੁਛ ਇਹੋ ਜਿਹਾ ਦਿਖਾਈਏ ਕਿ ਸ਼ਾਇਦ ਕਿਸੇ ਦੇ ਅੰਦਰ ਉਹ ਚੀਜ਼ ਆਵੇ ਕਿ ਯਾਰ, ਇਹ ਚੀਜ਼ ਚੇਂਜ ਹੋਣੀ ਚਾਹੀਦੀ ਆ। ਹੁਣ ਜਿੱਦਾਂ ਤੁਸੀਂ ਕਿਹਾ ਕਿ ਹਲੇ ਹਲੇ ਤੱਕ ਜਿਹੜੀ ਮੂਵੀ ਹੈ ਉਹਦੇ ਵਿੱਚ ਸਿਰਫ ਕਰਪਸ਼ਨ ਦਿਖਾਇਆ ਗਿਆ ਹੈ, ਬਟ ਤੁਸੀਂ ਜਦੋਂ ਐਂਡ ਤੱਕ ਦੇਖੋਗੇ ਕਿ ਹਨਾ, ਇੱਕ ਸਾਰੀ ਮੂਵੀ ਨੂੰ ਪਲਟਣ ਵਾਲਾ ਹੀ ਇੱਕ ਸਿੱਖ ਹੈ ਤੇ ਉਹਨੇ ਹੀ ਇੱਕ ਸਿੱਖ ਇਹ ਵੀ ਹੈ ਜਿਨ੍ਹਾਂ ਨੇ ਪੂਰਾ ਆਈ ਵਿਟਨੈਸ ਬਣ ਕੇ ਚੇਂਜ ਕੀਤਾ, ਬਟ ਮੂਵੀ ਦੇ ਵਿੱਚ ਇੱਕ ਹੋਰ ਸਿੱਖੀ ਦਾ ਬਹੁਤ ਉਦਾਹਰਣ ਬਹੁਤ ਚੰਗਾ ਹੈ, ਜੋ ਕਿ ਲਾਸਟ ਦੇ ਵਿੱਚ ਪੂਰੀ ਮੂਵੀ ਚੇਂਜ ਕਰ ਦਿੰਦਾ ਵੀ ਜਿਸ ਤਰੀਕੇ ਉਹ ਕਰਪਟ ਇੱਕ ਉਹਦੇ ਵਿੱਚ ਰਹਿ ਕੇ ਵੀ, ਕਰਪਟ ਪੂਰਾ ਸਿਸਟਮ ਦੇ ਵਿੱਚ ਰਹਿ ਕੇ ਵੀ ਉਹ ਕਿੱਦਾਂ ਉਸ ਚੀਜ਼ ਨੂੰ ਉਲਟਦਾ ਹੈ। ਤਾਂ ਚੰਗੀਆਂ ਚੀਜ਼ਾਂ ਸਾਰੇ ਕਿਤੇ ਆ, ਮਾੜੀ 'ਚ ਵੀ ਹੈ, ਬਟ ਉਹ ਹੈ ਕਿ ਤੁਸੀਂ ਚੂਜ਼ ਕੀ ਕਰਦੇ।
ਹਾਂ, ਬਿਲਕੁਲ 100% ਜੀ। ਦੇਖੋ, ਹਰ ਇਨਸਾਨ ਜਿਹੜਾ ਵਾ ਨਾ, ਅੱਜ ਦਾ ਜਿਹੜਾ ਯੁੱਗ ਹੈ, ਉਹਦੇ 'ਚ ਸਵਾਰਥੀ ਹੋ ਗਿਆ। ਹਰ ਬੰਦਾ ਆਪਣੇ ਬਾਰੇ ਸੋਚਦਾ, ਦੂਸਰਾ ਫਿਰ ਆਪਣੀ ਫੈਮਿਲੀ ਬਾਰੇ ਸੋਚ ਲੈਂਦਾ, ਆਪਣੇ ਬੱਚਿਆਂ ਬਾਰੇ ਸੋਚ ਲੈਂਦਾ। ਸੋ ਇਸੇ ਤਰ੍ਹਾਂ ਦਾ ਹੀ ਗੁਰਮੁਖ ਸੀਰਤ, ਉਹ ਇੱਕ ਸਧਾਰਨ ਜਿਹਾ ਪਰਿਵਾਰ ਹੈ, ਮਕੈਨਿਕ ਬੰਦਾ ਹੈ। ਸੋ ਉਹਦੀ ਲਾਈਫ ਦੇ ਵਿੱਚ ਇੱਕ ਘਟਨਾ ਹੋਈ, ਉਹਨੂੰ ਲੱਗਾ ਪਹਿਲਾਂ ਤਾਂ ਵਾਈਫ ਨੇ ਵੀ ਕਿਹਾ ਵੀ ਛੱਡ ਪਰੇ, ਆਪਾਂ ਕੀ ਲੈਣਾ ਦੇਣਾ ਯਾਰ, ਚਲੋ ਮਾੜੀ ਗੱਲ ਹੋਈ ਆ, ਸੋ let's move on. ਆਪਾਂ ਸਮਾਜ 'ਚ ਇੱਦਾਂ ਦੇਖਦੇ ਹਾਂ, ਇੱਦਾਂ ਕਿੰਨੀ ਵਾਰ ਹੁੰਦਾ ਆਪਣੀ ਅੱਖਾਂ ਸਾਹਮਣੇ, ਕਈ ਵਾਰ ਕਿਸੇ ਦੇ ਨਾਲ ਨਾਇਨਸਾਫੀ ਹੋ ਜਾਂਦੀ, ਧੱਕਾ ਹੋ ਜਾਂਦਾ, ਆਪਾਂ ਚੁੱਪ ਕਰਕੇ ਸਾਈਡ ਤੋਂ ਨਿਕਲ ਜਾਂਦੇ ਹਾਂ। ਐਕਸੀਡੈਂਟ ਹੋਇਆ ਦੇਖ ਕੇ ਵੀ ਨਿਕਲ ਜਾਂਦੀ ਬਹੁਤ ਸਾਰੀ ਦੁਨੀਆ ਕਿ ਯਾਰ ਹਾਂ ਮਾੜਾ ਹੋਇਆ, ਥੋੜ੍ਹਾ ਜਿਹਾ ਅਫਸੋਸ ਕਰਕੇ ਨਿਕਲ ਜਾਂਦੇ, ਹੈਲਪ ਲਈ ਕੋਈ ਨਹੀਂ ਉਤਰਦਾ। ਸੋ ਉਹ ਜਦੋਂ ਆਪਾਂ ਹੁਣ ਗੁਰਮੁਖ ਦੀ ਜੋ ਹਾਲਤ ਤੁਸੀਂ ਦੇਖੀ ਹੈ ਇੰਟਰਵਲ ਤੱਕ, ਕਿ ਜਦੋਂ ਫਿਰ ਕੋਈ ਬੰਦਾ ਸੱਚ ਲਈ ਖੜ੍ਹਦਾ ਹੈ, ਸੱਚ ਲਈ ਲੜਨਾ ਪੈਂਦਾ ਹੈ, ਜੱਦੋ-ਜਹਿਦ ਕਰਦਾ ਹੈ, ਤੇ ਉਹਦੇ ਨਾਲ ਜਿਹੜੀ ਇੱਕ ਸੱਚਾਈ ਦੇ ਨਾਲ ਖੜ੍ਹਨ ਦੀ ਤੇ ਸੱਚਾਈ ਦੇ ਲਈ ਲੜਨ ਦੀ ਜਿਹੜੀ ਇੱਕ ਕੰਟੈਂਟਮੈਂਟ ਹੈ, ਜਿਹੜੀ ਫਿਰ ਬੰਦੇ ਨੂੰ ਤਸੱਲੀ ਮਿਲਦੀ ਹੈ ਕਿ ਜ਼ਮੀਰ ਦੀ ਆਵਾਜ਼ ਜਦੋਂ ਬੰਦਾ ਸੁਣਦਾ ਹੈ, ਤੇ ਉਹ ਅਸਲ ਫਿਰ ਇਵੋਲਵ ਬੰਦਾ ਉਦੋਂ ਹੀ ਬਣਦਾ, ਹੀਰੋ ਬੰਦਾ ਉਦੋਂ ਹੀ ਬਣਦਾ ਕਿ ਜਦੋਂ ਕਿਸੇ ਹੱਕ ਸੱਚ ਲਈ ਬੰਦਾ ਖੜ੍ਹਦਾ। ਸੋ ਇਹ ਤਾਂ ਗੁਰਮੁਖ ਦੀ ਜਰਨੀ ਹੈ। ਸੋ ਮੈਨੂੰ ਲੱਗਦਾ ਗੁਰਮੁਖ ਦੀ ਜਰਨੀ ਦੇ ਥਰੂ ਆਪਾਂ ਸਾਰੇ ਹੀ ਇੱਕ ਜਰਨੀ ਕਰਾਂਗੇ ਤੇ ਆਪਾਂ ਨੂੰ ਇਹ ਸਿੱਖਿਆ ਮਿਲੂਗੀ ਇਹਦੇ 'ਚ ਕਿ ਆਪਾਂ ਜਦੋਂ ਵੀ ਮੌਕਾ ਲੱਗੇ, ਜਿੱਥੇ ਕਿਤੇ ਹੱਕ ਸੱਚ ਲਈ ਖੜ੍ਹਨ ਦਾ ਸਬੱਬ ਬਣੇ, ਤੁਹਾਨੂੰ ਮੀਡੀਆ ਵਾਲਿਆਂ ਨੂੰ ਤੇ ਖਾਸ ਤੌਰ 'ਤੇ ਇੱਦਾਂ ਦੇ ਮੌਕੇ ਬਹੁਤ ਮਿਲਦੇ ਆ, ਤੁਸੀਂ ਸੱਚਾਈ ਲਿਆਉਂਦੇ ਵੀ ਹੋ ਜਨਤਾ ਦੇ ਸਾਹਮਣੇ। ਸੋ ਆਮ ਇਨਸਾਨ ਨੂੰ ਵੀ ਉਹ ਜਦੋਂ ਵੀ ਮੌਕਾ ਮਿਲੇ, ਉਹ ਮੌਕਾ ਗਵਾਉਣਾ ਨਹੀਂ ਚਾਹੀਦਾ, ਉਹਦੇ ਲਈ ਖੜ੍ਹਨਾ ਚਾਹੀਦਾ। ਇਹ ਗੁਰਮੁਖ ਦਾ ਮੈਸੇਜ ਹੈ।